ਬੀਤੇ ਦਿਨ ਭਾਰਤ ਦੇ ਅਹਿਮਦਾਬਾਦ ਸ਼ਹਿਰ ਦੇ ਵਿੱਚ ਵਾਪਰੇ ਜਹਾਜ਼ ਹਾਦਸੇ ਦੇ ਦੁਖਾਂਤ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਇਸ ਜਹਾਜ਼ ਦੇ ਵਿੱਚ ਸਵਾਰ ਸਾਰੇ ਲੋਕ ਮਾਰੇ ਗਏ, ਜਿਸ ਦੇ ਨਾਲ ਕਈ ਪਰਿਵਾਰ ਕੁਝ ਪਲਾਂ ਅੰਦਰ ਹੀ ਉੱਜੜ ਗਏ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Ahmedabad ਵਿੱਚ 12 ਜੂਨ ਨੂੰ ਵਾਪਰਿਆ ਏਅਰ India ਦਾ ਜਹਾਜ਼ ਹਾਦਸਾ ਇੱਕ ਦੁਖਦਾਈ ਘਟਨਾ ਸੀ, ਜਿਸ ਵਿੱਚ ਅਹਿਮਦਾਬਾਦ ਤੋਂ ਲੰਡਨ ਜਾ ਰਿਹਾ ਬੋਇੰਗ ਡ੍ਰੀਮਲਾਈਨਰ ਉਡਾਨ ਭਰਨ ਦੇ ਕੁਝ ਮਿੰਟਾਂ ਬਾਅਦ ਹੀ ਹਾਦਸਾ ਗ੍ਰਸਤ ਹੋ ਗਿਆ। ਜਹਾਜ਼ ਦੇ ਵਿੱਚ 242 ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਦੋ ਪਾਇਲਟ ਅਤੇ 10 ਕੈਬਿਨ ਕਰਿਊ ਸ਼ਾਮਿਲ ਸਨ। ਮੁੱਢਲੀ ਜਾਣਕਾਰੀ ਦੇ ਮੁਤਾਬਿਕ ਜਹਾਜ਼ ਨੇ ਉਡਾਨ ਭਰਨ ਤੋਂ ਬਾਅਦ ਲਗਭਗ 825 ਫੁੱਟ ਦੀ ਉਚਾਈ ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਇਹ ਅਚਾਨਕ ਹੇਠਾਂ ਡਿੱਗਿਆ ਅਤੇ ਮੈਡੀਕਲ ਕਾਲਜ ਦੇ ਹੋਸਟਲ ਦੇ ਨਾਲ ਜਾ ਟਕਰਾਇਆ। ਹਾਦਸੇ ਪਿੱਛੇ ਠੋਸ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਹਾਦਸੇ ਦੀ ਜਾਂਚ ਲਈ ਇੰਗਲੈਂਡ ਸਣੇ ਅਮਰੀਕਾ ਵੀ ਸਹਿਯੋਗ ਕਰੇਗਾ। ਹਾਦਸੇ ਦੇ ਵਿੱਚ ਕਈ ਪਰਿਵਾਰ ਉੱਜੜ ਗਏ ਨੇ, ਪਿੱਛੇ ਰਹਿ ਗਈਆਂ ਅੱਧ ਜਲੀਆਂ ਲਾਸ਼ਾਂ, ਜਿਨ੍ਹਾਂ ਦੀ ਸ਼ਨਾਖਤ ਲਈ ਡੀਐਨਏ ਦੀ ਮਦਦ ਲਈ ਜਾਵੇਗੀ। ਇਸ ਜਹਾਜ਼ ਦੇ ਵਿੱਚ ਸਵਾਰ ਬਦਕਿਸਮਤ ਲੋਕਾਂ ਨੂੰ ਕੀ ਪਤਾ ਸੀ ਕਿ ਇਹ ਜਹਾਜ਼ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣ ਦੀ ਬਜਾਏ ਉਹਨਾਂ ਦੀ ਜ਼ਿੰਦਗੀ ਹੀ ਖਤਮ ਕਰ ਦੇਵੇਗਾ। ਜਹਾਜ਼ ਦੇ ਵਿੱਚ ਬੈਠਾ ਕੋਈ ਸ਼ਖਸ ਆਪਣੀ ਧੀ ਨੂੰ ਮਿਲਣ ਜਾ ਰਿਹਾ ਸੀ ਜਾਂ ਫਿਰ ਕੋਈ ਨਵਵਿਆਹੀ ਲੜਕੀ ਆਪਣੇ ਪਤੀ ਦੇ ਕੋਲ ਜਾ ਰਹੀ ਸੀ ਅਤੇ ਕੋਈ ਸਦਾ ਲਈ ਆਪਣਾ ਦੇਸ਼ ਛੱਡ ਕੇ ਪਰਿਵਾਰ ਸਣੇ ਲੰਡਨ ਵਸਣ ਦਾ ਸੁਪਨਾ ਲੈ ਕੇ ਜਾ ਰਿਹਾ ਸੀ ਅਤੇ ਕੋਈ ਆਪਣੀ ਪਤਨੀ ਦੀਆਂ ਅਸਥੀਆਂ ਵਿਸਰਜਨ ਕਰਕੇ ਵਾਪਸ ਪਰਤ ਰਿਹਾ ਸੀ। ਜਿਵੇਂ ਹੀ ਜਹਾਜ਼ ਦੇ ਕ੍ਰੈਸ਼ ਹੋਣ ਦੀ ਖਬਰ ਮੀਡੀਆ ਦੇ ਵਿੱਚ ਨਸ਼ਰ ਹੋਈ ਤਾਂ ਹਵਾਈ ਅੱਡੇ ਬਾਹਰ ਲੋਕਾਂ ਦਾ ਵੱਡਾ ਜਮਾਵੜਾ ਲੱਗ ਗਿਆ। ਹਰ ਕੋਈ ਆਪਣੇ ਪਰਿਵਾਰਿਕ ਮੈਂਬਰ ਦੀ ਸਲਾਮਤੀ ਦੀ ਦੁਆ ਕਰਨ ਲੱਗਾ। ਜਹਾਜ਼ ਦੇ ਵਿੱਚ ਸਵਾਰ ਚਾਰ ਯਾਤਰੀ ਉਦੈਪੁਰ ਦੇ ਰਹਿਣ ਵਾਲੇ ਸਨ, ਜਿਨ੍ਹਾਂ ਦੇ ਵਿੱਚੋਂ ਦੋ ਵਿਅਕਤੀ ਲੰਡਨ ਦੇ ਵਿੱਚ ਕੁੱਕ ਵਜੋਂ ਕੰਮ ਕਰਦੇ ਸਨ। ਇਹ ਲੋਕ ਆਪਣੇ ਪਰਿਵਾਰਾਂ ਨੂੰ ਮਿਲਣ ਜਾਂ ਫਿਰ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਦੀ ਉਮੀਦ ਲੈ ਕੇ ਸਫ਼ਰ ਤੇ ਨਿਕਲੇ ਸਨ, ਪਰ ਇਹ ਹਾਦਸਾ ਉਹਨਾਂ ਦੀਆਂ ਸਾਰੀਆਂ ਉਮੀਦਾਂ ਦਾ ਅੰਤ ਬਣ ਗਿਆ। ਰਾਜਸਥਾਨ ਦੀ ਇੱਕ ਡਾਕਟਰ ਕੌਮੀ ਵਿਆਸ, ਉਹਨਾਂ ਦੇ ਪਤੀ ਪ੍ਰਤੀਕ ਜੋਸ਼ੀ ਅਤੇ ਉਹਨਾਂ ਦੇ ਤਿੰਨ ਬੱਚੇ ਉਸ ਮੰਦਭਾਗੀ ਏਅਰ India ਦੀ ਉਡਾਨ ਦੇ ਵਿੱਚ ਸਵਾਰ ਸਨ, ਜੋ ਲੰਡਨ ਜਾ ਰਹੀ ਸੀ, ਤਾਂ ਜੋ ਆਪਣੀ ਜ਼ਿੰਦਗੀ ਦਾ ਨਵਾਂ ਸਫ਼ਰ ਸ਼ੁਰੂ ਕਰ ਸਕਣ। ਇਹ ਪਰਿਵਾਰ ਰਾਜਸਥਾਨ ਦੇ ਬਾਂਸਵਾੜਾ ਸ਼ਹਿਰ ਦਾ ਰਹਿਣ ਵਾਲਾ ਸੀ। ਜਹਾਜ਼ ਦੇ ਵਿੱਚ ਬੈਠੇ ਇਸ ਪਰਿਵਾਰ ਦੀ ਇਹ ਸੈਲਫੀ ਆਖਰੀ ਤਸਵੀਰ ਸਾਬਿਤ ਹੋਈ। ਰਾਜਸਥਾਨ ਦੀ 21 ਸਾਲਾ ਖੁਸ਼ਬੂ ਰਾਜ ਪੁਰੋਹਿਤ ਅਹਿਮਦਾਬਾਦ ਵਿਖੇ ਹੋਏ ਇਸ ਹਾਦਸੇ ਦੇ ਵਿੱਚ ਮਾਰੇ 241 ਲੋਕਾਂ ਵਿੱਚੋਂ ਇੱਕ ਸੀ। ਖੁਸ਼ਬੂ ਆਪਣੇ ਪਤੀ ਨੂੰ ਮਿਲਣ ਦੇ ਲਈ ਲੰਡਨ ਜਾ ਰਹੀ ਸੀ। ਉਸ ਦਾ ਪਤੀ ਲੰਡਨ ਦੇ ਵਿੱਚ ਡਾਕਟਰ ਹੈ। ਦੋਵਾਂ ਦਾ ਵਿਆਹ ਇਸੇ ਸਾਲ ਜਨਵਰੀ ਦੇ ਵਿੱਚ ਹੋਇਆ ਸੀ ਅਤੇ ਖੁਸ਼ਬੂ ਵਿਆਹ ਤੋਂ ਪਹਿਲੀ ਵਾਰ ਆਪਣੇ ਪਤੀ ਕੋਲ ਲੰਡਨ ਜਾ ਰਹੀ ਸੀ। ਖੁਸ਼ਬੂ ਦੇ ਪਿਤਾ ਉਸ ਨੂੰ ਖੁਸ਼ੀ-ਖੁਸ਼ੀ ਜਹਾਜ਼ ਚੜ੍ਹਾਉਣ ਲਈ ਏਅਰਪੋਰਟ ਤੇ ਆਏ। ਪਿਤਾ ਨੇ ਉਸ ਨੂੰ ਹਵਾਈ ਅੱਡੇ ਤੇ ਛੱਡਿਆ ਹੀ ਸੀ ਕਿ ਇਹ ਦੁਖਦਾਈ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਸਿਰਫ ਜਹਾਜ਼ ਸਵਾਰਾਂ ਦੀ ਜਾਨ ਨਹੀਂ ਗਈ, ਬਲਕਿ ਜਹਾਜ਼ ਜਿਸ ਹੋਸਟਲ ਦੇ ਨਾਲ ਟਕਰਾਇਆ, ਉਸ ਦੇ ਵਿੱਚ ਮੌਜੂਦ ਪੰਜ ਮੈਡੀਕਲ ਵਿਦਿਆਰਥੀਆਂ ਦੀ ਵੀ ਜਾਨ ਚਲੀ ਗਈ।
ਡਾਕਟਰ ਮਿਤੁਲ ਚਾਵੜਾ, ਜੋ ਕਿ ਮੈਡੀਕਲ ਹੋਸਟਲ ਦੇ ਵਿੱਚ ਮੌਜੂਦ ਸਨ, ਉਹਨਾਂ ਨੇ ਦੱਸਿਆ ਕਿ ਹਾਦਸੇ ਸਮੇਂ ਉਹ ਅਤੇ ਉਹਨਾਂ ਦੇ ਸਾਥੀ ਹੋਸਟਲ ਦੀ ਮੈਸ ਦੇ ਵਿੱਚ ਦੁਪਹਿਰ ਦਾ ਖਾਣਾ ਖਾ ਰਹੇ ਸੀ ਕਿ ਅਚਾਨਕ ਇੱਕ ਭਿਆਨਕ ਧਮਾਕੇ ਦੇ ਨਾਲ ਜਹਾਜ਼ ਮੈਸ ਏਰੀਏ ਦੇ ਵਿੱਚ ਆ ਵੱਜਿਆ। ਉਹਨਾਂ ਨੇ ਦੱਸਿਆ ਕਿ ਡਾਈਨਿੰਗ ਟੇਬਲ ਤੇ ਖਾਣਾ ਪਿਆ ਸੀ ਅਤੇ ਕੁਝ ਹੀ ਪਲਾਂ ਵਿੱਚ ਸਭ ਕੁਝ ਮਲਬੇ ਦੇ ਵਿੱਚ ਬਦਲ ਗਿਆ। ਇਸ ਹਾਦਸੇ ਵਿੱਚ ਇੱਕ ਬ੍ਰਿਟਿਸ਼ ਨਾਗਰਿਕ ਦੀ ਜਾਨ ਚਮਤਕਾਰੀ ਢੰਗ ਦੇ ਨਾਲ ਬਚ ਗਈ। ਸੀਟ ਨੰਬਰ 11A ਤੇ ਬੈਠਾ ਯਾਤਰੀ ਵਿਸ਼ਵਾਸ ਕੁਮਾਰ ਰਮੇਸ਼ ਕਿਸੇ ਚਮਤਕਾਰ ਦੇ ਨਾਲ ਜ਼ਿੰਦਾ ਬਚ ਗਿਆ। ਇਹ ਘਟਨਾ ਉਸ ਦੀ ਜ਼ਿੰਦਗੀ ਦਾ ਸਭ ਤੋਂ ਦੁਖਦਾਈ ਅਤੇ ਅਚੰਭਿਤ ਕਰਨ ਵਾਲਾ ਇੱਕ ਤਜਰਬਾ ਰਿਹਾ, ਜਿਸ ਨੇ ਉਸ ਨੂੰ ਜ਼ਿੰਦਗੀ ਦੀ ਕੀਮਤ ਸਮਝਾਈ। ਇਸ ਹਾਦਸੇ ਨੇ ਸੈਂਕੜੇ ਪਰਿਵਾਰਾਂ ਨੂੰ ਸੋਗ ਦੇ ਵਿੱਚ ਡੁਬੋ ਦਿੱਤਾ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਣੇ ਵਿਸ਼ਵ ਦੇ ਨੇਤਾਵਾਂ ਨੇ ਇਸ ਨੂੰ ਸ਼ਬਦਾਂ ਤੋਂ ਪਰੇ ਦਿਲ ਦਹਿਲਾਉਣ ਵਾਲੀ ਘਟਨਾ ਦੱਸਿਆ ਅਤੇ ਪੀੜਿਤ ਪਰਿਵਾਰਾਂ ਦੇ ਨਾਲ ਆਪਣੀ ਸੰਵੇਦਨਾ ਵੀ ਜਤਾਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਘਟਨਾ ਵਾਲੀ ਥਾਂ ਦਾ ਦੌਰਾ ਵੀ ਕੀਤਾ ਤੇ ਹਾਦਸੇ ਵਿੱਚ ਜ਼ਖਮੀ ਹੋਏ ਲੋਕਾਂ ਦਾ ਹਾਲ ਚਾਲ ਵੀ ਜਾਣਿਆ। ਇਹ ਹਾਦਸਾ ਨਾ ਸਿਰਫ ਤਕਨੀਕੀ ਅਤੇ ਸੁਰੱਖਿਆ ਤੇ ਸਵਾਲ ਖੜੇ ਕਰਦਾ ਹੈ, ਸਗੋਂ ਇਸ ਨਾਲ ਜੁੜੀਆਂ ਮਨੁੱਖੀ ਕਹਾਣੀਆਂ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ।